ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਮੈਂ ਘਰ ਦਾ ਸਾਰਾ ਕੰਮ ਕੁਮ ਕਰ ਲਿਆ ਸੀਗਾ ਤੇ ਝਾੜੂ ਵੀ ਲਗਾਇਆ, ਕਿਉਂਕਿ ਮੇਰੀ ਸਿਹਤ ਠੀਕ ਨਹੀਂ ਹੈਗੀ। ਤੇ ਮੈਂ ਸੂਟ ਸਿਲਾਈ ਕਰਕੇ ਅੱਜ ਦੇਣੇ ਨੇ, ਦੋ ਤਿੰਨ ਹੀ ਦੇਣੇ ਨੇ, ਤੇ ਮਤਲਬ ਹਾਫ ਹਾਫ ਹੋਏ ਪਏ ਨੇ ਤੇ ਉਹ ਕਰਕੇ ਦੇਣੇ ਨੇ। ਤੇ ਚਾਹ ਹੁਣ ਮੈਂ ਪੀਣ ਲੱਗੀ ਆ, ਬਣਾ ਲਈ ਹੈ ਚਾਹ ਮੈਂ, ਬਣਦੀ ਪਈ ਹੈ। ਤੇ ਫਿਰ ਮੈਂ ਅੱਜ ਬਾਜ਼ਾਰ ਵੀ ਜਾਣਾ, ਬਾਜ਼ਾਰ ਤੋਂ ਅਗਰ ਮੈਂ ਕੋਈ ਚੀਜ਼ ਲੈ ਕੇ ਆਈ, ਮਤਲਬ ਲੈ ਕੇ ਤਾਂ ਆਉਂਗੀ, ਚਲੋ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅੱਜ ਮੈਨੂੰ ਸਮਝ ਨਹੀਂ ਸੀ ਆਉਂਦਾ ਕਿ ਮੈਂ ਕੀ vlog ਪਾਵਾਂ, ਤੇ ਮੈਂ ਕਿਹਾ ਚਲੋ ਜਿੰਨਾ ਕੁ ਬਣਦਾ ਬਣਾ ਲਾਂ। ਜਦੋਂ ਸਿਹਤ ਨਹੀਂ ਨਾ ਠੀਕ ਹੁੰਦੀ, ਫਿਰ ਕੁਛ ਵੀ ਦਿਲ ਨਹੀਂ ਕਰਦਾ ਕਰਨ ਨੂੰ। ਤੇ ਚਲੋ ਦੇਖਦੇ ਆ ਹੁਣ ਅੱਗੇ। ਇੱਥੇ ਰੂਮ 'ਚ ਤੇ ਬਸ ਮਾੜੇ ਮੋਟੇ ਹੀ ਸਾਫ ਸਫਾਈ ਕੀਤੀ ਸੀਗੀ ਮੈਂ। ਮੈਂ ਕਿਹਾ ਅੱਜ ਮੇਰੇ ਤੋਂ vlog ਨਹੀਂ ਬਣਦਾ ਪਿਆ, ਤੇ ਮੈਂ ਕਿਹਾ ਚਲੋ ਦੋ ਕੁ ਗੱਲਾਂ ਕਰ ਲੈਂਦੀ ਹਾਂ ਤੁਹਾਡੇ ਨਾਲ। ਤੇ ਖਾਂਸੀ ਵਗੈਰਾ, ਸਾਰੀ ਰਾਤ ਨੀਂਦ ਨਹੀਂ ਆਈ, ਖਾਂਸੀ ਬਹੁਤ ਜ਼ਿਆਦਾ ਹੋ ਗਈ ਹੈ। ਤੇ ਇਹ ਵੀ ਘਰੇ ਹੀ ਨੇ ਅੱਜ। ਤੇ ਬਾਜ਼ਾਰ ਜਾਊਂਗੀ ਮੈਂ ਵੈਸੇ, ਸ਼ੂਜ਼ ਵਗੈਰਾ ਲੈ ਕੇ ਆਉਣੇ ਨੇ। ਤੇ ਫਿਰ ਮੈਂ ਉਹ ਵਾਲੀ ਨਾ ਮਤਲਬ ਕਲਿੱਪ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰ ਦੂੰਗੀ, ਕਿਉਂਕਿ ਕੀ ਪਤਾ ਹਜੇ ਸਿਹਤ ਕਿੰਨੀ ਕੁ ਖਰਾਬ ਹੋਣੀ ਹੈ, ਕੱਲ੍ਹ ਨੂੰ ਨਾ vlog ਬਣੇ ਤਾਂ ਕੁਝ ਕਹਿ ਨਹੀਂ ਸਕਦੇ, ਹੈ ਨਾ। ਤੇ ਮੈਂ ਝਾੜੂ ਵਗੈਰਾ ਲਗਾ ਲਿਆ ਸੀਗਾ, ਭਾਂਡੇ ਭੁੰਡੇ, ਭਾਂਡੇ ਨਹੀਂ ਹਜੇ ਧੋਤੇ, ਕਿਉਂਕਿ ਨਾ ਉਹ ਪਾਣੀ ਰੁਕ ਗਿਆ, ਉੱਥੇ ਪਾਣੀ ਨਹੀਂ ਜਾਂਦਾ ਪਿਆ ਸਿੰਕ ਦੇ ਅੰਦਰ। ਪਤਾ ਨਹੀਂ ਨੀਚੇ ਤੋਂ, ਮਤਲਬ ਜਿਹੜਾ ਨੀਚੇ ਵਾਲਾ ਪੈਪ ਹੁੰਦਾ ਉਹ ਤਾਂ ਠੀਕ ਹੈ, ਉਹਦੇ ਨੀਚੇ ਵਾਲਾ ਜਿਹੜਾ ਹੈ ਨਾ, ਮਤਲਬ ਥੱਲੇ ਪੈਪ ਹੁੰਦਾ, ਉਹ ਮੈਨੂੰ ਲੱਗਦਾ ਬੰਦ ਹੋ ਗਿਆ। ਤੇ ਕਹਿੰਦੇ ਸੀਗੇ ਮੈਂ ਠੀਕ ਕਰਵਾ ਲੂੰਗਾ ਕੁਛ, ਤੁਹਾਡਾ ਗੈਸ ਵੀ ਖਰਾਬ ਹੋਇਆ ਪਿਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਹਨਾ ਕਿ ਉਹ ਚੱਲਦਾ ਨਹੀਂ ਪਿਆ, ਮਤਲਬ ਹੌਲੀ ਚੱਲਦਾ ਪਿਆ, ਚੱਲਦਾ ਤਾਂ ਪਿਆ ਵੀ ਹੌਲੀ ਚੱਲਦਾ ਪਿਆ। ਤੇ ਜਿੱਦਾਂ ਸਾਰੇ ਵੀਰ ਭੈਣ ਮੈਨੂੰ ਨਾ ਬਹੁਤ ਸਪੋਰਟ ਕਰਦੇ ਆ, ਸਾਰੇ ਭੈਣਾਂ ਮੇਰੀਆਂ, ਜਿੱਦਾਂ ਦੁਬਈ ਤੋਂ ਮੇਰੇ ਨਾਲ ਹੈ ਇੱਕ ਭੈਣ ਤੇ ਇੱਕ ਲਾਵ ਭੈਣ ਹੈ ਦੁਬਈ ਤੋਂ, ਤੇ ਉਹਦੇ ਨਾਲ ਲਾਹੌਰ ਤੋਂ ਵੀ ਨੇ ਮੇਰੀਆਂ ਭੈਣਾਂ ਨਾਜ਼ੀਆ, ਹਨਾ, ਤੇ ਉਹ ਵੀ ਮੈਨੂੰ ਬਹੁਤ ਸਪੋਰਟ ਕਰਦੇ ਨੇ ਤੇ ਮਤਲਬ ਮੇਰੀ ਲਾਈਵ 'ਚ ਆਉਂਦੀਆਂ ਨੇ, ਹਨਾ। ਲਾਵ ਹੈ ਤੇ ਉਹ ਵੀ ਆਉਂਦੀ ਹੈ, ਤੇ ਉਹ ਆਉਂਦੀ ਹੈ ਦੂਜੀ, ਇੱਕ ਤਾਂ ਪਤਾ ਨਹੀਂ ਮੈਨੂੰ ਬਿਮਾਰ ਕਰਕੇ ਨਾ ਮੈਨੂੰ ਚੇਤਾ ਭੁੱਲੀ ਜਾਂਦਾ ਹਨਾ। ਕੀ ਕੋਮਲ ਭੈਣ ਆਉਂਦੀ ਹੈ ਹਨਾ, ਸਾਰੇ ਆਉਂਦੇ ਨੇ, ਮਾਵੀ ਬੁਟੀਕ ਵਾਲੇ ਆਉਂਦੇ ਨੇ ਹਨਾ, ਤੁਸੀਂ ਬਹੁਤ ਬਹੁਤ ਸਪੋਰਟ ਕਰਨੀ। ਗੁਮਨਾ ਦੀਦੀ, ਘੁਮਾਨ ਦੀਦੀ ਆਉਂਦੀ ਹੈ। ਹਾਏ ਰੱਬਾ, ਪਤਾ ਨਹੀਂ ਅੱਜ ਕੁਛ ਮਤਲਬ ਸਿਹਤ ਨਹੀਂ ਨਾ ਠੀਕ, ਉਹ ਊਟ ਪਟਾਂਗ ਹੀ ਬੋਲਿਆ ਜਾਂਦਾ ਪਿਆ ਮੇਰੇ ਤੋਂ ਤਾਂ। ਇਹ ਘੁਮਾਨ ਦੀਦੀ ਆਉਂਦੇ ਨੇ ਹਨਾ, ਮਨਰਾਜ ਦੀ, ਪਤਾ ਨਹੀਂ ਏਦਾਂ ਹੀ ਕੁਛ ਨਾਮ ਹੈ। ਦੀਦੀ ਆਉਂਦੇ ਨੇ, ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਆਉਂਦੀਆਂ ਨੇ ਉਹ ਬਹੁਤ ਸਪੋਰਟ ਕਰਦੀਆਂ ਨੇ, ਵੀਰੇ ਵੀ ਆਉਂਦੇ ਨੇ, ਬਹੁਤ ਸਪੋਰਟ ਕਰਦੇ ਨੇ ਹਨਾ। ਤੇ ਕਈ ਇਹੋ ਜਿਹੇ ਵੀ ਆਉਂਦੇ ਨੇ ਹਨਾ ਜਿਹੜੇ ਗਲਤ ਬੋਲਦੇ ਨੇ, ਮਤਲਬ ਗਲਤ ਕਮੈਂਟ ਕਰਦੇ ਨੇ, ਤੇ ਉਹਨਾਂ ਨੂੰ ਇਹੀ ਹਨਾ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਨਾ ਗਲਤ ਕਮੈਂਟ ਨਾ ਕਰਿਆ ਕਰੋ, ਫੈਮਿਲੀ ਹੈ ਨਾ।
ਕਈ ਵਾਰ ਤੁਹਾਡੇ ਇੱਕ ਗਲਤ ਕਮੈਂਟ ਨਾਲ ਨਾ ਬਹੁਤ ਕੁਝ ਹੋ ਜਾਂਦਾ, ਬਹੁਤ ਕੁਝ ਫੈਮਿਲੀ 'ਚ ਵੀ ਹਨਾ, ਰੋਕ ਦੇਣਗੇ ਵੀ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ ਕਰਨਾ ਹਨਾ। ਤੇ ਧੀਆਂ ਭੈਣਾਂ ਤਾਂ ਤੁਹਾਡੇ ਘਰੇ ਵੀ ਹੈਗੇ ਨੇ, ਗਲਤ ਬੋਲਣ ਤੇ ਪਹਿਲਾਂ ਨਾ ਸੋਚ ਲਈਦਾ ਹੁੰਦਾ ਵੀ ਗਲਤ ਕਮੈਂਟ ਕਦੇ ਨਹੀਂ ਕਰੀਦੇ ਹੁੰਦੇ। ਤੇ ਬਾਕੀ ਜਿਹੜੇ ਸਪੋਰਟ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹਨਾ। ਤੇ ਮੈਂ ਹੁਣ ਚਾਹ ਪੀ ਲਾਂ, ਠੰਡ ਤੇ ਬਚੋ। ਕਹਿੰਦੇ ਹੁੰਦੇ ਨਾ ਵੀ ਆਂਦੀ ਠੰਡ ਫੜਦੀ ਤੇ ਜਾਂਦੀ ਠੰਡ ਫੜਦੀ, ਤੇ ਮੈਨੂੰ ਆਂਦੀ ਠੰਡ ਨੇ ਫੜ ਲਿਆ ਤੇ ਜਾਂਦੀ ਦੇਖੋ ਹੁਣ ਕੀ ਕਰਦੇ ਆ। ਵਿਚਾਲੀ ਠੰਡ ਨੇ ਕੁਛ ਨਹੀਂ ਕਹਿਣਾ ਹੈਗਾ ਹਨਾ। ਬਾਹਰ ਨਾ ਸਟੋਰ 'ਚ ਬਹੁਤ ਖਲਾਰਾ ਪਿਆ ਵਾ ਤੇ ਉਹ ਵੀ ਸਾਫ਼ ਕਰਨਾ ਮੈਂ। ਉਹਦੀ ਤੇ ਨਾ ਪੇਟੀ 'ਚੋਂ, ਇੱਥੇ ਇੰਨੀ ਠੰਡ ਨਹੀਂ ਹੈਗੀ ਸਾਡੇ, ਮਤਲਬ ਹਜੇ ਪੇਟੀ 'ਚੋਂ ਕੰਬਲ ਕੁੰਬਲ ਕੱਢ ਕੇ ਸੁਕਾਣੇ ਨੇ, ਬਾਹਰ ਧੁੱਪੇ ਪਾਉਂਗੀ ਤਾਰ ਤੇ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਹਲਕਾ ਫੁਲਕਾ ਤਾਂ।
ਇੱਥੇ ਨਾ ਮੈਂ ਸਟੋਰ 'ਚ ਆ ਗਈ ਸੀ, ਬਾਹਰਲਾ ਸਟੋਰ ਹੈ ਸਾਡਾ। ਤੇ ਇਹ ਪਹਿਲਾਂ ਨਾ ਤੂੜੀ ਵਾਲਾ ਕਮਰਾ ਹੁੰਦਾ ਸੀਗਾ, ਇੱਥੇ ਤੂੜੀ ਰੱਖਦੇ ਹੁੰਦੇ ਸੀਗੇ। ਫਿਰ ਅਸੀਂ ਇੱਥੇ ਫਰਸ਼ ਪਾ ਲਿਆ ਸੀਗਾ, ਲੇਕਿਨ ਇਹ ਨਾ ਕੱਚਾ ਹੈ। ਤੇ ਮੇਰੇ ਖਿਆਲ 'ਚ ਨਾ ਇਹਦੇ ਤਾਂ ਆਹ ਵੀ ਮਿੱਟੀ ਮੁੱਟੀ ਦੀ ਹੋਈ ਪਈ ਹੈ ਤੇ ਇੰਨੀ ਮਿੱਟੀ ਝੜਦੀ ਹੈ ਇੱਥੇ। ਤੇ ਇੱਥੇ ਦਰਵਾਜ਼ਾ ਨਹੀਂ ਲੱਗਿਆ, ਇਹਦਾ ਦਰਵਾਜ਼ਾ ਵੀ ਬਹੁਤ ਬੜਾ ਹੈ। ਤੇ ਇੱਥੇ ਉਹ ਇੰਨੀ ਮਿੱਟੀ ਬਾਹਰ ਤੋਂ ਪਲਾਟਾਂ 'ਚੋਂ ਮਿੱਟੀ ਆਉਂਦੀ। ਤੇ ਇੱਥੇ ਜਿਹੜੇ ਕੁਰਸੀ 'ਤੇ ਕੱਪੜੇ ਪਏ ਆ ਨਾ, ਇਹ ਮਤਲਬ ਲੀਰਾਂ ਲੂਰਾਂ ਪਈਆਂ ਨੇ ਤੇ ਮੈਂ ਬਾਹਰ ਸੁੱਟ ਕੇ ਅੱਗ ਲਾਣੀ ਹੈ। ਤੇ ਪੇਟੀ 'ਤੇ ਦੇਖੋ ਵਾਹਵਾ ਸਮਾਨ ਰੱਖਿਆ ਪਿਆ ਹੈ ਨਾ, ਉਹ ਕਰਨ ਨਾ ਉੱਪਰ ਤੋਂ ਸਮਾਨ ਚੱਕ ਚੱਕ ਕੇ ਲਿਆ ਕੇ ਇੱਥੇ ਸਿੱਟਦਾ ਰਹਿੰਦਾ। ਜੋ ਵੀ ਜਿੰਨਾ ਵੀ ਇੱਥੇ ਖਲਾਰਾ ਪਾਇਆ, ਉਹ ਸਾਰਾ ਕਰਨ ਨੇ ਪਾਇਆ। ਤੇ ਇੱਥੇ ਨਾ ਪਲਾਟਾਂ 'ਚੋਂ ਮਿੱਟੀ ਉੱਡ ਉੱਡ ਕੇ ਬਹੁਤ ਆਉਂਦੀ ਹੈ। ਤੇ ਮੈਂ 10 ਕੁ ਦਿਨ ਬਾਅਦ ਇਹਨੂੰ ਸਾਫ਼ ਕਰ ਦਿੰਦੀ ਹੁੰਦੀ ਹਾਂ, ਧੋ ਦਿੰਦੀ ਹੁੰਦੀ ਹਾਂ। ਤੇ ਮੁੜ ਕੇ ਦੇਖਿਓ, ਮੈਂ ਤੁਹਾਨੂੰ ਥੋੜ੍ਹੇ ਜਿਹੇ ਦਿਨਾਂ ਬਾਅਦ ਫੇਰ ਦਿਖਾਊਂ ਤੇ ਮੁੜ ਕੇ ਫੇਰ ਇੱਦਾਂ ਦਾ ਹੀ ਹੋਇਆ ਹੋਣਾ ਇਹਨੇ। ਤੇ ਲੇਕਿਨ ਮੈਂ ਹੁਣ ਇਹਨੂੰ ਨਾਲ ਦੀ ਨਾਲ ਰੋਜ਼ ਹੀ ਸਾਫ਼ ਕਰ ਦਿਆ ਕਰੂੰਗੀ। ਮੈਨੂੰ ਆਪਣੇ ਆਪ ਹੀ ਨਹੀਂ ਚੰਗਾ ਲੱਗਦਾ ਕਿ ਇਹ ਹੈ ਨਾ ਇੰਨਾ ਗੰਦਾ ਹੋਇਆ ਪਿਆ। ਤੇ ਮੈਂ ਪੇਟੀ ਨਾ ਚੰਗੀ ਤਰ੍ਹਾਂ, ਮੈਂ ਇਹਨਾਂ ਨੂੰ ਕਿਹਾ ਸੀ ਵੀ ਪੇਟੀ ਅਸੀਂ ਚੱਕ ਕੇ ਨਾ ਉੱਪਰਲੇ ਚਵਾਰੇ 'ਚ ਰੱਖ ਦਿੰਦੇ ਹਾਂ ਵੀ ਉਹ ਬੰਦ ਰਹਿੰਦਾ ਹੈ। ਤੇ ਕਿਉਂਕਿ ਮਿੱਟੀ ਹੋਈ ਪੈਂਦੀ ਹੈ ਨਾ, ਵਿੱਚ ਕੱਪੜੇ ਪਏ ਨੇ, ਰਜਾਈਆਂ ਰਜੂਈਆਂ ਪਈਆਂ ਨੇ ਤੇ ਮਿੱਟੀ ਹੋਈ ਪੈਂਦੀ ਹੈ। ਤੇ ਮੇਰੀ ਗੱਲ ਹੀ ਨਹੀਂ ਕੋਈ ਸੁਣਦਾ ਇਸ ਘਰ 'ਚ, ਮੈਨੂੰ ਤਾਂ ਭਤੀਜੀ ਨਹੀਂ ਗਿਣਦੇ ਸਾਰੇ ਜਣੇ। ਤੇ ਮੈਂ ਕਿਹਾ ਚਲੋ ਹੁਣ ਇਹਨੂੰ ਹੈ ਨਾ ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ, ਇੱਕ ਚਾਦਰ ਜਿਹੀ ਪਈ ਸੀ ਵੀ ਉਹ ਵਿਛਾ ਦਿੰਦੀ ਹਾਂ। ਬਾਕੀ ਇਹ ਮੈਂ ਨਾ ਜਦੋਂ ਕੱਪੜੇ ਕੁੱਪੜੇ ਧੋਊਂਗੀ, ਹਜੇ ਤਾਂ ਮੇਰੀ ਸਿਹਤ ਨਹੀਂ ਠੀਕ ਹੈਗੀ, ਠੀਕ ਹੋ ਕੇ ਹੀ ਕੱਪੜੇ ਕੁੱਪੜਿਆਂ ਦਾ ਤਾਂ ਪੰਗਾ ਲਊਂਗੀ ਤੇ ਫਿਰ ਮੈਂ ਸਾਰੇ ਧੋ ਧੂ ਦਊਂਗੀ, ਚਾਦਰਾਂ ਵਗੈਰਾ ਵੀ ਧੋ ਦੂੰਗੀ। ਹੁਣ ਮੈਂ ਨਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂ। ਜਿਹੜਾ ਇੱਥੇ ਆਹ ਮੈਂ ਸਮਾਨ ਪੇਟੀ ਤੋਂ ਉਤਾਰਿਆ ਨਾ, ਇਹ ਸਾਰਾ ਉੱਪਰ ਇੱਕ ਸਟੋਰ ਬਣਾਇਆ ਹੋਇਆ ਸੀ ਤੇ ਉਹ ਉਹਦੇ ਵਿੱਚ ਰੱਖਦਾ, ਤੇ ਉਹਦਾ ਇਹਦੇ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਉੱਥੇ ਕਾਗਜ਼ ਪਿਆ ਤੇ ਕਾਗਜ਼ ਖਿਲਾਰਿਆ ਪਿਆ ਗੱਗੂ ਨੇ, ਪਤਾ ਨਹੀਂ ਜਵਾਕ ਕੀ ਕਰਦੇ ਰਹਿੰਦੇ। ਤੇ ਕੁੱਤੇ ਨੇ ਇੱਥੇ ਬਾਹਲਾ ਗੰਦ ਪਾਇਆ ਪਿਆ ਸਾਡੇ ਨੇ, ਤੇ ਮੇਰਾ ਤਾਂ ਪੁੱਛੋ ਨਾ। ਮੈਂ ਇਹਨਾਂ ਨੂੰ ਕਿਹਾ ਕਿ ਇਹਨੂੰ ਜੈਕ ਨੂੰ ਨਾ ਸ਼ੈਲਰ 'ਚ ਛੱਡ ਆਓ ਤੇ ਅਸੀਂ ਨਹੀਂ ਰੱਖਣਾ ਹੈਗਾ, ਹਨਾ, ਗੰਦ ਹੀ ਬਹੁਤ ਪਾਉਂਦਾ। ਮੈਂ ਤਾਂ ਬਹੁਤ ਦੁਖੀ ਹਾਂ।
ਤੇ ਹੁਣ ਨਾ ਪੇਟੀ ਦੇ ਥੱਲੇ ਥੁੱਲੇ ਤੋਂ ਵੀ ਮੈਂ ਚੰਗੀ ਤਰ੍ਹਾਂ, ਹੈ ਨਾ, ਜੋ ਵੀ ਆੜ ਕੁਆੜ ਹੈਗਾ ਨਾ ਕੱਢ ਲਾਂ। ਤੇ ਫਿਰ ਇੱਥੇ ਚੰਗੀ ਤਰ੍ਹਾਂ ਝਾੜੂ ਵਗੈਰਾ ਲਾ ਕੇ, ਹੈ ਨਾ, ਫਿਰ ਮੈਂ ਉਹ ਕਰੂੰਗੀ, ਪੋਚਾ ਫੇਰ ਦੂੰਗੀ ਮੈਂ ਇੱਥੇ ਹਲਕਾ ਜਿਹਾ, ਕਿਉਂਕਿ ਬਾਅਦ ਵਿੱਚ ਨਾ ਮੈਂ ਇਹਨੂੰ ਜਦੋਂ ਸਵੇਰੇ ਮੈਂ ਵਿਹੜਾ ਧੋਊਂਗੀ ਨਾ, ਇੱਧਰ ਵਾਲਾ ਫਰਸ਼ ਹੈ ਜਿਹੜਾ, ਤੇ ਉਹਨੂੰ ਵੀ ਧੋਣਾ ਹੀ ਪੈਂਦਾ, ਹੈ ਨਾ, ਮਿੱਟੀ ਮੁੱਟੀ ਪੈਂਦੀ ਰਹਿੰਦੀ ਹੈ। ਫਿਰ ਮੈਂ ਉਹਦੇ ਨਾਲ ਮੈਂ ਇਹ ਵੀ ਧੋ ਦਿੰਦੀ ਹੁੰਦੀ ਹਾਂ ਤੇ ਚੰਗੀ ਤਰ੍ਹਾਂ ਜਿਹੜੀ ਮਿੱਟੀ ਹੈਗੀ ਉਹ ਲਹਿ ਜੂਗੀ, ਹੈ ਨਾ। ਉੱਪਰ ਤੋਂ ਵੀ ਗਾਡਰ ਵਾਲੇ ਪਏ ਨੇ, ਮਿੱਟੀ ਬਹੁਤ ਝੜਦੀ ਹੈ ਇੱਥੇ, ਗੰਦਾ ਬਹੁਤ ਹੁੰਦਾ। ਤਾਂ ਮੈਂ ਇਹਨੂੰ ਚੰਗੀ ਤਰ੍ਹਾਂ, ਹੈ ਨਾ, ਸਾਫ਼ ਕਰ ਲਾਂ। ਕੋਈ ਵੀ ਆਉਂਦਾ ਸੀ ਬਾਹਰ, ਹੈ ਨਾ, ਇਹ ਸਾਹਮਣੇ, ਫਿਰ ਉਹ ਦੇਖਦਾ ਸੀ ਅਗਲੇ ਤੇ ਠੀਕ ਨਹੀਂ ਸੀ ਲੱਗਦਾ ਪਿਆ। ਤੇ ਇੱਥੇ ਨਾ ਮੈਂ ਝਾੜੂ ਮਾਰਨਾ, ਝਾੜੂ ਦੋ ਪਏ ਨੇ ਤੇ ਫੇਰਦੀ ਇੱਕ ਵੀ ਨਹੀਂ ਮੈਂ ਇੱਥੇ। ਤੇ ਮੈਂ ਜਿਹੜਾ ਵੀ ਵਾਧਾ ਘਾਟਾ ਸਮਾਨ ਹੁੰਦਾ ਅਸੀਂ ਇੱਥੇ ਰੱਖ ਦੇਈਦਾ, ਪਰ ਹੁਣ ਮੈਂ ਸਾਰਾ ਸਮਾਨ ਚੱਕ ਕੇ ਉੱਪਰ ਹੀ ਰੱਖਣਾ ਸਾਰਾ, ਹੈ ਨਾ। ਤੇ ਮੈਂ ਆਹ ਮਾੜਾ ਜਿਹਾ, ਹੈ ਨਾ, ਜਿਹੜੀ ਢੋਲੀ ਵਗੈਰਾ ਪਈ ਹੈ, ਮੈਂ ਪੇਟੀ 'ਤੇ ਹੀ ਰੱਖ ਦਿੱਤੀਆਂ ਨੇ ਹਾਲੇ, ਤੇ ਬਾਅਦ ਵੀ ਮੈਂ ਚੱਕ ਕੇ ਇੱਕ ਸਾਈਡ ਨੂੰ ਰੱਖ ਦੂੰਗੀ। ਪੇਟੀ ਨੂੰ ਕਰ ਦੂੰਗੀ ਐਨ ਬਿਲਕੁਲ ਖਾਲੀ, ਹੈ ਨਾ। ਤੇ ਬਾਕੀ ਇੱਥੇ ਗੱਗੀ ਲਿਆ ਲਿਆ ਕੇ ਭਾਂਡੇ ਸਿੱਟਦਾ ਰਹਿੰਦਾ, ਤੇ ਮੈਨੂੰ ਤਾਂ ਮੇਰੇ ਨਿਆਣੇ ਨੇ ਹੀ ਲਹੂ ਪੀਤਾ, ਇੰਨੇ ਖਿਲਾਰਾ ਪਾਉਂਦੇ। ਜੈਸਮੀਨ ਨਹੀਂ ਕੁਛ ਵੀ ਕਰਦੀ, ਗੱਗੀ ਬਹੁਤ ਜ਼ਿਆਦਾ ਗੰਦ ਪਾਉਂਦਾ। ਤੇ ਆਹ ਜਿਹੜੇ ਕੱਪੜੇ ਪਏ ਨੇ, ਇਹ ਮੈਂ ਬਾਹਰ ਸੁੱਟ ਕੇ ਇਹਨਾਂ ਨੂੰ ਮੈਂ ਲਾ ਦੂੰਗੀ ਅੱਗ, ਹੈ ਨਾ। ਤੇ ਕਿਉਂਕਿ ਇਹਨਾਂ ਦੀ ਲੋੜ ਜਿਹੀ ਨਹੀਂ ਹੈਗੀ ਤੇ ਇਹਨਾਂ ਨੂੰ ਤਾਂ ਅੱਗ ਹੀ ਲਾਣੀ ਪਊਗੀ। ਤੇ ਜੇ ਮੈਂ ਇੱਦਾਂ ਵੀ ਸੱਟੂੰਗੀ ਤੇ ਇੱਦਾਂ, ਹੈ ਨਾ, ਉਹ ਉੜਦੇ ਅੜਦੇ ਕਦੇ ਇੱਧਰ ਕਦੇ, ਚੰਗਾ ਨਹੀਂ ਲੱਗਦਾ ਗੰਦ ਪਾਇਆ ਬਾਹਰ ਵੀ। ਬਾਹਰ ਇਹਨਾਂ ਨੂੰ ਪਲਾਟ 'ਚ ਰੱਖ ਕੇ ਤੇ ਮੈਂ ਅੱਗ ਲਾ ਦੂੰਗੀ, ਜਿਹੜੀ ਚੀਜ਼ ਮਾੜੀ ਮੋਟੀ ਲੋੜ ਹੋਈ ਉਹ ਰੱਖ ਲੂੰਗੀ, ਹੈ ਨਾ। ਕਈ ਵਾਰ ਬੜਾ ਕੱਪੜਾ ਹੁੰਦਾ ਹੈ ਨਾ, ਬੈਲਟ ਬੁਲਟ ਦੇ ਕੰਮ ਆ ਜਾਂਦਾ। ਮੇਰੇ ਨਹੀਂ, ਸਿਲਾਈ ਦੇ ਹੀ ਕੱਪੜੇ ਨੇ ਇਹਦੇ ਵਿੱਚ। ਤੇ ਬਸ ਫਿਰ ਕੀ, ਹੈ ਨਾ, ਮੈਂ ਇੱਥੇ ਝਾੜੂ ਮਾਰ ਲੈਣਾ ਹੁਣ ਚੰਗੀ ਤਰ੍ਹਾਂ, ਫਿਰ ਮੈਂ ਪੋਚਾ ਵੀ, ਮੈਂ ਦੂਜਾ ਹੀ ਪੋਚਾ ਫੇਰ ਦੂੰਗੀ। ਤੇ ਅੱਜ ਮੈਂ ਜਾਣਾ ਤਾਂ ਬਾਜ਼ਾਰ ਵੀ ਹੈਗਾ, ਪਰ ਮੇਰੀ ਸਿਹਤ ਹੀ ਨਹੀਂ ਨਾ ਠੀਕ ਹੈ। ਜਦ ਬੰਦੇ ਦੀ ਸਿਹਤ ਨਹੀਂ ਠੀਕ ਹੁੰਦੀ ਤਾਂ ਬੰਦਾ ਵੀ ਕੀ ਕਰੇ। ਇੱਥੇ ਇੰਨੀ ਮਿੱਟੀ ਹੈ, ਉੱਪਰ ਤੋਂ ਮੈਨੂੰ ਖਾਂਸੀ ਹੋਈ ਪਈ ਹੈ ਤੇ ਮੈਂ ਤੇ ਹੋਰ ਜਾਮ ਹੋ ਜਾਣਾ ਧੂੜ ਮਿੱਟੀ ਦੇ ਨਾਲ, ਹੈ ਨਾ। ਐਂ ਲੱਗੀ ਜਾਂਦਾ ਵੀ ਜਿੱਦਾਂ ਛਾਤੀ ਜਿਹੀ, ਹੈ ਨਾ, ਜਾਮ ਜਿਹੀ ਹੋਈ ਪਈ ਹੁੰਦੀ ਹੈ। ਤੇ ਮੈਂ ਨਾ ਮਿੱਟੀ ਮੁੱਟੀ ਕੱਢ ਲਾਂ ਇੱਥੇ ਤੋਂ, ਵਾਹਵਾ ਮਿੱਟੀ ਨਿਕਲੀ, ਬੱਠਲ ਭਰ ਕੇ ਤਾਂ ਮਿੱਟੀ ਦਾ ਨਿਕਲਿਆ ਹੋਣਾ ਇੱਥੋਂ। ਉੱਡਦੀ ਬਹੁਤ ਸੀਗੀ, ਹੈ ਨਾ, ਸਾਰੇ ਵਾਲਾਂ ਵੂਲਾਂ 'ਚ ਪੈ ਗਈ। ਤੇ ਹਜੇ ਹੁਣੀ ਮੈਂ ਨਹਾ ਨੂਹ ਕੇ ਆਈ ਸੀਗੀ ਤੇ ਮੈਂ ਕਿਹਾ ਚਲੋ ਇਹ ਵੀ, ਹੈ ਨਾ, ਕੰਮ ਜ਼ਰੂਰੀ ਆ। ਤੇ ਕੋਈ ਵੀ ਲੰਘਦਾ ਵੜਦਾ ਦੇਖਦਾ ਤੇ ਇਹ ਸਾਫ਼ ਹੀ ਨਹੀਂ ਕਰਦੇ ਹੈਗੇ, ਕਿੰਨੇ ਗੰਦੇ ਨੇ, ਕਤਿੱਥੇ ਨੇ, ਇਹ ਕਹਿੰਦੇ ਨੇ ਕਤਿੱਥੇ ਨੇ, ਸਾਫ਼ ਨਹੀਂ ਕਰਦੀਆਂ। ਤੇ ਬਸ ਫਿਰ ਮੈਂ ਇੱਥੇ ਪੋਚਾ ਲਾ ਦਿੱਤਾ ਤੇ ਸਵੇਰੇ ਮੈਂ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ। ਇਹਦੇ ਨਾਲ ਹੀ ਨਾ ਮੈਂ ਵੀਡੀਓ the and ਕਰਦੀ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ please please like, share, comment ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।